ਪੁੱਤ, ਕੀ ਗੱਲ ਹੋਈ?
ਮੰਮੀ, ਗੱਲ ਕੀ ਹੋਣੀ ਆ?
ਹਾਂ।
ਰੁਪਿੰਦਰ ਦਾ ਸੱਸ ਸਹੁਰਾ ਉੱਥੋਂ ਤੁਰ ਪਏ ਆ।
ਅੱਛਾ।
ਦਲਜੀਤ ਘਰੋਂ। ਉਹ ਕਹਿੰਦੇ ਗੱਲ ਜ਼ਿਆਦਾ ਵੱਧ ਗਈ ਸੀਗੀ ਤੇ ਕਹਿੰਦੇ ਇੱਥੋਂ ਉੱਠ ਕੇ ਚਲ ਗਏ ਆ। ਹੁਣ ਕੀ ਕਰਾਂ?
ਤੁਸੀਂ ਮੁਖਤਿਆਰ ਨੂੰ ਫੋਨ ਕਰੋ।
ਮੇਰਾ ਤਾਂ ਫੋਨ ਨਾ ਕਰਾਂ, ਮੈਸੇਜ ਕਰਦਾ ਦੋ ਤਿੰਨ ਇਕੱਠੇ।
ਆ ਚੱਲ ਇਦਾਂ।
ਕਿਉਂ ਜੇ ਫੋਨ ਕੀਤਾ ਨਾ ਤਾਂ ਉਹਨਾਂ ਨੂੰ ਪਤਾ ਲੱਗ ਜਾਣਾ ਮੁੜ ਕੇ। ਇਹ ਆ ਵੀ ਹੁਣ ਬਸ ਕੋਈ ਗੱਲ ਨਾ ਹੋ ਜੇ ਉੱਥੇ।
ਗੁਰਮੀਤ, ਚੱਲੀਏ ਅਸੀਂ ਫਿਰ, ਕੰਮ ਗੁਰਦਾਸਪੁਰ ਵੀ ਕਰਨਾ।
ਉਹ ਨਹੀਂ ਨਹੀਂ ਭਾਜੀ, ਬਹਿ ਜਾਓ ਤੁਸੀਂ, ਡੈਡੀ ਹੁਣੀ ਆਉਂਦੇ ਹੋਣੇ ਆ, ਜਾਂ ਮੈਂ ਫੋਨ ਲਾ ਦਿੰਦਾ ਉਹਨਾਂ ਨੂੰ।
ਚੱਲ ਕੋਈ ਗੱਲ ਨਹੀਂ ਲਵਲੀ, ਫਿਰ ਮਾਰ ਲਾਂਗੇ ਚੱਕਰ ਕਿਸੇ ਦਿਨ।
ਵੇਖ ਲਓ ਫਿਰ ਭਾਜੀ, ਮਰਜ਼ੀ ਤੁਹਾਡੀ।
ਫਿਰ ਮਾਰ ਲਾਂਗੇ ਚੱਕਰ ਅਸੀਂ, ਹੈਂ।
ਭਾਜੀ, ਬਹਿ ਜਾਣਾ ਸੀ ਘੜੀ।
ਚੱਲ ਕੋਈ ਗੱਲ ਉਹ ਫੇਰ ਸਹੀ ਲਵਲੀ, ਫਿਰ ਕਿਸੇ ਦਿਨ ਮਾਰ ਲਾਂਗੇ ਚੱਕਰ।
ਡੈਡੀ ਹੁਣਾਂ ਆ ਜਾਣਾ ਸੀ।
ਆ ਜਾਓ।
ਲੈ ਭਾਜੀ, ਡੈਡੀ ਹੁਣੀ ਆ ਹੀ ਗਏ ਆ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭਾਜੀ, ਹੋਰ ਠੀਕ ਹੋ?
ਭਾਜੀ, ਤੁਸੀਂ ਕਦੋਂ ਕਦੇ ਆਏ ਜੀ? ਹੁਣੇ ਹੀ ਆਏ ਤੇ ਹੁਣੇ ਤੁਰ ਪਏ?
ਬਸ ਭੈਣ ਜੀ, ਅਸੀਂ ਵੀ ਹੁਣੀ ਆਏ ਸੀ, ਕੰਮ ਹੀ ਸ਼ਹਿਰ ਮਾੜਾ ਜਿਹਾ, ਤੇ ਅਸੀਂ ਕਿਹਾ ਚੱਲ ਜਾਂਦੇ ਜਾਂਦੇ ਘਰੋਂ ਹੋ ਜਾਂਦੇ ਆ।
ਚਲ ਕੋਈ ਗੱਲ ਨਹੀਂ, ਅਸੀਂ ਆ ਗਏ, ਆ ਜਾਓ, ਬਹਿਨੇ ਆ, ਗੱਲਾਂ ਬਾਤਾਂ ਕਰਦੇ ਆ।
ਚਲੋ ਕੋਈ ਨਹੀਂ, ਹੁਣ ਫੇਰ ਬੈਠਾਂਗੇ, ਹੁਣ ਤੇ ਅਸੀਂ ਚੱਲੇ।
ਚਾਹ ਤੇ ਪੀਏ।
ਉਹ ਨਹੀਂ ਭਾਜੀ, ਚਾਹ ਅਸੀਂ ਪੀ ਲਈ ਆ, ਹੁਣ ਅਸੀਂ ਚੱਲਦੇ ਆ ਭਾਜੀ, ਫਿਰ ਮਾਰਾਂਗੇ ਕਿਤੇ ਚੱਕਰ।
ਚਲੋ ਠੀਕ ਆ।
ਆਹ ਠੀਕ ਆ ਭਾਜੀ, ਚੰਗਾ ਭੈਣ ਜੀ।
ਠੀਕ ਆ ਭਾਜੀ।
ਚੰਗਾ ਲਵਲੀ।
ਚੰਗਾ।
ਚੰਗਾ।
ਆ ਜਾਓ ਬਾਹਰ।
ਆ ਵੇਖ ਲਓ, ਜਿਹੜਾ ਦਲਜੀਤ ਨੇ ਕੰਮ ਕੀਤਾ ਨਾ, ਉਹ ਚੰਗਾ ਨਹੀਂਗਾ ਕੀਤਾ। ਸਾਡੀ ਬੇਇੱਜ਼ਤੀ ਕਰਾ ਕੇ ਰੱਖਤੀ ਆ। ਇਸੇ ਕੰਮ ਲਈ ਖੜਿਆ ਸੀ ਸਾਨੂੰ।
ਰਮਨ, ਸਾਨੂੰ ਘਰੋਂ ਨਹੀਂ ਸੀ ਜਾਣਾ ਚਾਹੀਦਾ।
ਆ ਮੈਂ ਤਾਂ ਉਹਦੀਆਂ ਗੱਲਾਂ ਵਿੱਚ ਆ ਗਈ ਤੇ ਚੱਲ ਕੋਈ ਨਹੀਂ, ਕਹਿਣ ਡਿਆ ਜਵਾਈ ਭਾਈ ਆ।
ਉਹ ਡੈਡੀ ਜੀ, ਗੱਲ ਹੋਈ ਕੀ ਆ, ਦੱਸੋ ਸਹੀ ਮੈਨੂੰ।
ਉਹ ਗੱਲ ਕਾਹਦੀ ਹੋਣੀ ਆ?
ਹਾਂਜੀ।
ਅਸੀਂ ਗਏ ਸੰਦੀਪ ਨੂੰ ਛੱਡਣ।
ਆਹੋ।
ਤੇ ਉਹਦੀ ਮਾਂ ਨੇ ਤੇ ਸੌ ਸੌ ਗੱਲ ਕੀਤੀ ਹੈ ਸਾਨੂੰ।
ਉਹ ਕਹਿੰਦੀ ਮੈਂ ਨਹੀਂ ਕੁੜੀ ਨੂੰ ਰੱਖਣਾ, 2 ਸਾਲ ਹੋ ਗਏ ਆ ਵਿਆਹ ਨੂੰ, ਤੂੰ ਉੱਥੇ ਬੈਠੀ ਆ।
ਉਹ ਚਲੋ ਤੁਸੀਂ ਹੱਥ ਪੱਲਾ ਜੋੜਨਾ ਹੈ ਨਾ ਗਾੜੀ।
ਅਸੀਂ ਭਲਾ ਹੱਥ ਪੱਲਾ ਕਿਉਂ ਜੋੜਦੇ ਉਹਨਾਂ ਦੇ ਅੱਗੇ? ਅਸੀਂ ਤਰਲੇ ਕੱਢਣ ਗਏ ਸੀ? ਉਹ ਵੇਖ ਲਓ ਕਿੱਡੇ ਚਲਾਕ ਨਿਕਲੇ ਆ, ਮਿੱਠੀਆਂ ਪਿਆਰੀਆਂ ਗੱਲਾਂ ਕਰਕੇ ਇੱਥੋਂ ਲੈ ਗਏ ਆ, ਕੋਈ ਗੱਲ ਨਹੀਂ, ਮੰਮੀ ਕੋ ਸੌਰੀ ਮੰਗ ਲਿਓ। ਮੰਮੀ ਨੇ ਅੱਗੇ ਸੌ ਸੌ ਗੱਲਾਂ ਸੁਣਾਈਆਂ ਵਾ।
ਉਹ ਕੁੜੀਏ, ਮੇਰਾ ਤੇ ਘਰ ਖਰਾਬ ਹੋਇਆ ਹੀ ਆ, ਆਪਣਾ ਕੋ ਲੱਗੀ ਆ ਕਰਨ ਤੂੰ?
ਵੇ ਤੇਰਾ ਕਾਹਦਾ ਘਰ ਖਰਾਬ ਹੋਇਆ ਵਾ? ਤੂੰ ਆਪਣੇ ਘਰ ਨੂੰ ਹੀ ਰੋਈ ਜਾ ਚੰਗਾ, ਤੇਰਾ ਘਰ ਵੀ ਵਸਾ ਦਾਂਗੇ, ਹੌਸਲਾ ਰੱਖ ਜਰੀ ਕੁ।
ਮੰਮੀ ਨੇ ਤੇ ਹੱਥ ਜੋੜ ਕੇ ਵੇਖ ਲਏ ਸੀ, ਪਰ ਉਹ ਮੰਨਦੇ ਸੀ?
ਨਹੀਂ, ਮੈਂ ਤੇ ਨਾ ਭਲਮਾਨਸੀ ਨੂੰ ਪਈ ਵੀ ਚੱਲ ਇੱਥੇ ਆਈ ਆ ਤੇ ਕੀ ਉੱਚੀ ਬੋਲਣਾ ਵਾ, ਤੇ ਹੌਲੀ ਨਾਲ ਗੱਲ ਕਰ ਲੈਣੀ ਆ।
ਗਲਤੀ ਤੇ ਆਪਣੀ ਆ। ਕਿੰਨਾ ਚਿਰ ਹੋ ਗਿਆ ਇਹਦੇ ਵਿਆਹ ਨੂੰ? ਮੇਰੇ ਹਿਸਾਬ ਨਾਲ ਹਫਤਾ ਨਹੀਂ ਉੱਥੇ ਰਹੀ ਏ।
ਤੇ ਇਹਦਾ ਕੀ ਕਸੂਰ ਵਾ?
ਜਦੋਂ ਪ੍ਰਾਹੁਣਾ ਨਾਲ ਹੀ ਇੱਥੇ ਆ ਗਿਆ ਸੀ ਤੇ ਅਸੀਂ ਫਿਰ ਘਰੋਂ ਕੱਢ ਦਿੰਦੇ ਇਹਨਾਂ ਨੂੰ।
ਉਹ ਮੇਰੀ ਗੱਲ ਸੁਣੋ, ਹੁਣ ਜੋ ਤੁਸੀਂ ਛੱਡਣ ਗਏ ਸੀ, ਗੇਤਾ ਜਾਂਦੇ ਆ।
ਹੁਣ ਤੇ ਉਹ ਕਹਿੰਦਾ ਸੀ ਵੀ ਆਓ ਤੇ ਫੇਰ ਗਏ, ਤੇ ਜੇ ਅਸੀਂ ਕਹਿੰਦੇ ਨਾ ਵੀ ਜਾਓ ਪੁੱਤ ਆਪਣੇ ਘਰ ਨੂੰ, ਫੇਰ ਕਹਿਣਾ ਸੀਗਾ ਵੇਖ ਜਵਾਈ ਨੂੰ ਘਰੋਂ ਕੱਢਦੇ ਆ। ਸਾਨੂੰ ਤਾਂ ਕਿਸੇ ਬੰਨੇ ਵੀ ਢੋਈ ਨਹੀਂ ਹੈਗੀ।
ਉਦੋਂ ਤੇ ਕਹਿੰਦੇ ਸੀ ਕੋਈ ਗੱਲ ਨਹੀਂ, ਮੰਮੀ ਕਹਿੰਦੀ ਸੀ ਰਹਿ ਪਾ ਜਿੰਨੇ ਦਿਨ ਰਹਿਣਾ ਇੱਥੇ।
ਉਹ ਰਮਨ, ਮੈਂ ਤੈਨੂੰ ਗੱਲ ਦੱਸਾਂ, ਉਹ ਰਲਿਆ ਹੀ ਜੋਬਨ ਨਾਲ।
ਕੋਈ ਗੱਲ ਨਹੀਂ, ਉਹ ਵੀ ਪਤਾ ਲੱਗ ਜਾਊਗਾ, ਪਰ ਉਹਦੀ ਮਾਂ ਦੀ ਜ਼ਬਾਨ ਏਡੀ ਲੰਮੀ ਆ ਨਾ, ਗੱਲ ਨਹੀਂ ਕਰਨ ਵਾਲੀ।
ਮਾਤਾ, ਜੇ ਤੁਹਾਨੂੰ ਮੈਂ ਸੱਚ ਦੱਸਾਂ ਨਾ, ਤੁਹਾਨੂੰ ਰੁਪਿੰਦਰ ਦਾ ਸਰਾਪ ਪੈਣ ਡਿਆ ਈ ਓ।
ਆ ਵੇਖਾਂ ਕਿੱਡਾ ਬਾਬਾ ਵਾ, ਰੁਪਿੰਦਰ ਦਾ ਸਰਾਫ ਪੈਣ ਡਿਆ ਵਾ।
ਆਉਂਦੀਆਂ ਨਾ ਆਪਣੇ ਗਾੜੀ ਹੁਣ।
ਕੋਈ ਗੱਲ ਨਹੀਂ, ਪੈਂਦਾ ਰੁਪਿੰਦਰ ਦਾ ਸਰਾਫ ਤੇ ਪਵੇ।
ਤੇ ਫਿਰ ਭੁਗਤੀ ਜਾਓ, ਫਿਰ ਖੇਜਦੇ ਕਿਉਂ ਜੇ ਇੱਕ ਦੂਜੇ ਨਾਲ?
ਅਸੀਂ ਤਾਂ ਘਰ ਆਣ ਕੇ ਗੱਲ ਕਰਨੀ ਸੀ, ਵਿਹਾਰੀ ਗੱਲ ਹੀ ਕਰਨ ਡਏ ਆ। ਤੂੰ ਤਾਂ ਔਖਾ ਹੀ ਹੋਣ ਡੈ ਪਿਆ ਵਾ, ਪਤਾ ਨਹੀਂ ਤੈਨੂੰ ਕੀ ਲੜਿਆ ਘਰੋਂ ਅੱਜ।
ਉਹ ਮੈਂ ਤੇ ਇਹ ਸੋਚਣ ਡਿਆ ਸੀ ਕਿ ਕੁੜੀ ਨੂੰ ਤੁਸੀਂ ਛੱਡ ਕੇ ਆਓਗੇ, ਤੁਸੀਂ ਫੇਰ ਨਾਲ ਚੁੱਕੀ ਆਉਂਦੇ।
ਧੱਕੇ ਨਾਲ ਕਿੱਦਾਂ ਛੱਡ ਆਉਂਦੇ ਉੱਥੇ? ਤੇਰਾ ਦਿਮਾਗ ਖਰਾਬ ਹੋ ਗਿਆ ਵਾ।
ਕੁੜੀ ਵਾਧੂ ਆ। ਜੇ ਨਹੀਂ ਹੀ ਰੱਖਦੀ ਤੇ ਕੀ ਆਂਦੇ?
ਚਲੋ ਭੁਗਤੀ ਜਾਓ ਫਿਰ, ਮੈਨੂੰ ਕੀ ਆਂਦੇ ਜੇ ਹੁਣ।
ਉਹ ਤਾਂ ਜਾਂਦੇ ਸਾਡੇ ਗਲ ਪੈ ਗਈ ਉਹਦੀ ਮਾਂ।
ਪਰ ਨਾ ਸਾਰਾ ਕਸੂਰ ਨਾ ਪ੍ਰਾਹੁਣੇ ਦਾ ਵਾ।
ਉਹ ਰਮਨ, ਜੇ ਕੋਈ ਬੰਦਾ ਹੁੰਦਾ ਤੇ ਉਹਦੇ ਨਾਲ ਗੱਲ ਕਰਦੇ, ਹੁਣ ਜਨਾਨੀ ਨਾਲ ਉੱਥੇ ਕੀ ਗੱਲ ਕਰਨੀ ਸੀ ਦੱਸ?
ਮੈਂ ਤੇ ਚੁੱਪ ਕੀਤੀ ਰਹੀ। ਮੈਂ ਕਿਹਾ ਜੇ ਮੈਂ ਉੱਚੀ ਆਵਾਜ਼ 'ਚ ਬੋਲੀ ਨਾ, ਤੁਸੀਂ ਮੈਨੂੰ ਘਰ ਜਾ ਕੇ ਪ੍ਰਸ਼ਾਦ ਦੇਣਾ ਵਾ ਵੀ ਤੂੰ ਕਿਉਂ ਬੋਲੀ ਉੱਥੇ, ਜੇ ਤੂੰ ਨਾ ਬੋਲਦੀ ਤਾਂ ਉਹਨਾਂ ਨੇ ਰੱਖ ਲੈਣਾ ਸੀ। ਸਗੋਂ ਨਾ ਮੇਰੇ ਕੋਲ ਗਲਤੀ ਹੋ ਗਈ, ਉਹਦਾ ਘਰ ਮੈਂ ਉੱਥੇ ਹੀ ਪੂਰਾ ਕਰਕੇ ਆਉਣਾ ਸੀ, ਉਹਨੂੰ ਲੱਗ ਪਤਾ ਜਾਂਦਾ।
ਉਹ ਮਾਤਾ, ਤੂੰ ਜੋ ਉੱਥੇ ਜਾ ਕੇ ਬੋਲੀ ਤੇ ਕੁੜੀਏ ਤੂੰ ਮਾਫੀ ਮੰਗ ਲੈਂਦੀ ਉਹ ਕੋਲ।
ਮਾਫੀ ਉਹਨਾਂ ਕੋ ਕੀ ਮੰਗਣੀ ਸੀ? ਛੱਤੀ ਛੱਤੀ ਉਹਨਾਂ ਨੇ ਗੱਲਾਂ ਸੁਣਾਤੀਆਂ।
ਨਹੀਂ, ਜਦੋਂ ਮੈਂ ਮਾਫੀ ਮੰਗ ਲਈ ਤੇ ਇਹਦੀ ਮਾਫੀ ਮੰਗਣੀ ਬਾਕੀ ਰਹਿ ਗਈ ਸੀ।
ਦੋ ਵਾਰੀ ਤੇ ਤੇਰੀ ਮਾਂ ਨੇ ਹੱਥ ਜੋੜੇ ਉਹਦੇ ਗਾੜੀ।
ਉਹ ਡੈਡੀ ਜੀ, ਹੱਥ ਪੱਲਾ ਜੋੜਨਾ ਪੈਂਦਾ ਹੁੰਦਾ ਵਾ, ਅਸੀਂ ਕੁੜੀ ਵਾਲੇ ਆ।
ਨਹੀਂ, ਜਦੋਂ ਇੰਨਾ ਹੀ ਸਿਆਣਾ ਤਾਂ ਹੁਣ ਤੂੰ ਚੱਲ ਜੀ, ਤੂੰ ਹੱਥ ਜੋੜ ਲਈ, ਅਸੀਂ ਤਾਂ ਜੋੜ ਕੇ ਵੇਖ ਲਈ ਓ। ਤੇ ਕੋਈ ਗੱਲ ਨਹੀਂ, ਡਰਾਵੇ ਦਿੰਦੀ ਆ ਨਾ ਵੀ ਦਲਜੀਤ ਦਾ ਵਿਆਹ ਕਰ ਲੂੰ, ਕਰੇ ਵਿਆਹ ਕਿੱਦਾਂ ਕਰਦੀ ਆ, ਤਲਾਕ ਤੋਂ ਬਿਨਾਂ ਵਿਆਹ ਕਿੱਦਾਂ ਕਰ ਲੂਗੀ?
ਉਹ ਜਿੱਦਾਂ ਮਾਤਾ ਤੁਸੀਂ ਕਹੀ ਜਾਣ ਡੇ ਜੇ ਵੀ ਲਵਲੀ ਤੇਰਾ ਵਿਆਹ ਕਰ ਦਾਂਗੇ, ਇਦਾਂ ਉਹ ਕਰ ਲੈਣਗੇ।
ਉਹ ਸਾਡਾ ਤਾਂ ਕੇਸ ਹੀ ਹੋਰ ਵਾ।
ਸਾਰੇ ਕੰਮ ਹੋ ਜਾਂਦੇ ਆ।
ਕੋਈ ਗੱਲ ਨਹੀਂ, ਕਰਕੇ ਤੇ ਦੱਸੇ, ਵੇਖੀ ਸਹੀ ਹਾਂ ਫਿਰ ਰੋਟੀ ਇਹਦੇ ਘਰ ਵੀ ਨੀ ਪੱਕਣ ਦਿੰਦੀ, ਘਾਹ ਹੀ ਉੱਗੂਗਾ ਉੱਥੇ।
ਪਰਮੀਤ।
ਹਾਂਜੀ।
ਮਾਲਕ ਨੇ ਬੜਾ ਹੱਥ ਦੇ ਕੇ ਰੱਖਿਆ ਸੀ ਸਾਨੂੰ, ਵੇਖ ਲਾ, ਨਹੀਂ ਤੇ ਸਿਰ ਦੇ ਉੱਪਰ ਹੀ ਆ ਗਏ ਦੇ ਸੀ ਉਹ ਵੀ।
ਹਾਂਜੀ।
ਤੇ ਕਿੱਦਾਂ ਫੋਨ ਲੱਭਿਆ?
ਆਹੋ, ਨਹੀਂ ਫੋਨ ਤੇ ਮਿਲ ਗਿਆ ਸੀ।
ਕਿੱਥੇ ਰੱਖਿਆ ਫੋਨ?
ਮੈਂ ਤਾਂ ਆਪ ਹੀ ਸ਼ੁਕਰ ਕਰਨ ਦੀ ਸੀ ਕਿ ਫੋਨ ਮਿਲ ਗਿਆ ਵਾ। ਜੇ ਨਾ ਮਿਲਦਾ ਤਾਂ ਜੋਬਨ ਹੋਣਾਂ ਨੂੰ ਕੀ ਜਵਾਬ ਦੇਣਾ ਸੀ?
ਫੋਨ ਰੱਖਿਆ ਕਿੱਥੇ ਆ?
ਫੋਨ ਮੈਂ ਡਿੱਗੀ ਵਿੱਚ ਰੱਖ ਲਿਆ ਸੀ ਸਕੂਟੀ ਦੀ।
ਅੱਛਾ, ਡਿੱਗੀ 'ਚ ਰੱਖ ਲਿਆ ਸੀ।
ਹਾਂਜੀ।
ਠੀਕ ਹੈ, ਤੁਸੀਂ ਪਹਿਲੇ ਹੀ ਫੋਨ ਸਾਂਭ ਗਏ ਸੀ?
ਆਹੋ, ਨਹੀਂ ਮੈਨੂੰ ਮਿਲਿਆ ਸੀ ਜਦੋਂ ਫੋਨ ਤੇ ਮੈਂ ਰੱਖਣਾ ਕਿੱਥੇ ਸੀ, ਮੈਂ ਫਿਰ ਡਿੱਗੀ 'ਚ ਰੱਖਤਾ ਸੀ।
ਠੀਕ ਹੈ।
ਜਦੋਂ ਚਾਹ ਬਣਾਉਣ ਗਈ ਆ ਤੇ ਡਿੱਗੀ 'ਚ ਰੱਖਤਾ ਸੀ।
ਚਲ ਬੜਾ ਵਧੀਆ, ਮਾਲਕ ਨੇ ਸਾਡਾ ਨਾਲ ਹੋ ਕੇ ਸਾਥ ਦਿੱਤਾ ਸੀ ਪਰਮੀਤ।
ਨਹੀਂ ਨਹੀਂ, ਚੰਗੇ ਟਾਈਮ ਤੇ ਫੋਨ ਮਿਲ ਗਿਆ। ਜਿੱਦਾਂ ਉਹ ਜੇ ਥੋੜੀ ਦੇਰ ਹੁੰਦੀ ਨਾ ਤਾਂ ਉਹਨਾਂ ਨੇ ਘਰ ਆ ਜਾਣਾ ਸੀ, ਤਾਂ ਸਾਨੂੰ ਫੋਨ ਨਹੀਂ ਸੀ ਮਿਲਣਾ।
ਤੇ ਸਾਨੂੰ ਇਦਾਂ ਹੀ ਤੁਰਨਾ ਪੈਣਾ ਸੀ।
ਆਹੋ।
ਤੇ ਫਿਰ ਅਸੀਂ ਆ ਗਏ, ਕੀ ਕਹਿਣਾ ਸੀ ਜੋਬਨ ਹੋਣਾ।
ਹੁਣ ਜੋਬਨ ਹੋਣਾ ਨੇ ਬੜੀ ਉਮੀਦ ਲਾਈ ਕਿ ਫੋਨ ਲੈਣ ਗਏ ਤੇ ਨਾ ਫੋਨ ਲੈ ਕੇ ਆਣਾ, ਤੇ ਜੇ ਆ ਜਾਂਦੇ ਫਿਰ ਫੋਨ ਨਹੀਂ ਲਿਆ ਜਾਣਾ ਸਾਡੇ ਕੋਲ।
ਚਲੋ ਵਧੀਆ ਹੋ ਗਿਆ ਫਿਰ, ਹਨਾ। ਤੇ ਮੈਂ ਵੀ ਉਹਦੀ ਰਿਕਾਰਡਿੰਗ ਕੀਤੀ ਹੈ ਚੰਗੀ ਪੂਰੀ।
ਅੱਛਾ।
ਹਾਂ, ਲਵਲੀ ਦੀ।
ਚਲੋ ਇਹ ਵੀ ਵਧੀਆ ਹੋ ਗਿਆ। ਚਲੋ ਫੋਨ ਹੋ ਗਿਆ, ਉਹ 'ਚ ਵੀ ਕੋਈ ਸਬੂਤ ਹੈਗਾ ਹੀ ਆ, ਤੇ ਜਿਹੜੀ ਰਿਕਾਰਡਿੰਗ ਕੀਤੀ ਆ ਤੇ ਉਹ ਵੀ ਸਬੂਤ ਹੋ ਗਿਆ।
ਸਬੂਤ ਹੋ ਗਿਆ।
ਚਲੋ।
ਲੈ ਭਾਜੀ ਹੁਣੇ ਵੀ ਜੋਤ ਆ ਹੀ ਗਏ। ਜਾਓ ਕੁਰਸੀ ਲਿਆਓ ਇੱਕ ਹੋਰ ਫੜੋ। ਭਾਜੀ ਕਿੱਦਾਂ, ਠੀਕ ਠਾਕ ਰਿਹਾ ਕੰਮ ਉੱਥੇ?
ਵਧੀਆ ਵਧੀਆ।
ਹੈਂ?
ਬੜਾ ਵਧੀਆ।
ਮੈਂ ਤੇ ਜਦੋਂ ਮੈਨੂੰ ਦਲਜੀਤ ਨੇ ਆਖਿਆ ਨਾ, ਬੈਠੋ ਲਓ ਕੁਰਸੀ ਲਓ।
ਕੋਈ ਨਹੀਂ।
ਬੈਠੋ ਪਹਿਲਾਂ, ਬਹਿ ਕੇ ਗੱਲ ਜੋ ਜਾਓ ਪਾਣੀ ਲੈ ਕੇ ਆਓ ਪਹਿਲਾਂ।
ਇੱਧਰ ਬਹਿ ਜੀ।
ਜਦੋਂ ਦਲਜੀਤ ਨੇ ਮੈਨੂੰ ਫੋਨ ਕੀਤਾ ਨਾ, ਮੈਂ ਉਸੇ ਵੇਲੇ ਤੁਹਾਨੂੰ ਮੈਸੇਜ ਪਾਤਾ। ਮੈਂ ਕਿਹਾ ਵੀ ਕਿਤੇ ਇਹ ਨਾ ਹੋਵੇ ਵੀ ਉਧਰੋਂ ਇਹਦੇ ਸੱਸ ਸਹੁਰਾ ਉਧਰ ਪਹੁੰਚ ਜਾਣ ਤੇ ਤੁਸੀਂ ਘਰ ਬੈਠੇ ਹੋਵੋ। ਕਿੱਦਾਂ, ਠੀਕ ਠਾਕ ਰਿਹਾ ਸੀ ਕੰਮ?
ਨਹੀਂ, ਠੀਕ ਠਾਕ ਰਿਹਾ ਸੀ।
ਮਿਲੇ ਸੀ ਉਦਾਂ ਕਿ ਨਹੀਂ?
ਮਿਲ ਪਏ, ਬੂਹੇ 'ਚ ਮਿਲ ਪਏ ਸਾਨੂੰ।
ਓਹੋ, ਤੇ ਕਿੱਦਾਂ ਕੰਮ ਖਰਾਬ ਤਾਂ ਨਹੀਂ ਹੋਇਆ?
ਨਹੀਂ ਨਹੀਂ, ਕੋਈ ਗੱਲ ਨਹੀਂ।
ਮੈਨੂੰ
ਕੰਮ ਬਣਿਆ ਕਿ ਨਹੀਂ?
ਬਣ ਗਿਆ ਮਾਤਾ ਜੀ।
ਚਲ ਆ ਵੀ ਸ਼ੁਕਰ ਆ ਰੱਬ ਦੀ ਘੜੀ ਨੂੰ ਕਿਤੇ। ਕਿੱਥੇ ਫੋਨ ਤੁਹਾਡੇ ਕੋਲ ਹੀ ਆ?
ਦਿਓ ਪਰਮੀਤ ਫੋਨ ਕੱਟ ਕੇ।
ਹਾਂਜੀ।
ਹਾਂ ਵਿੱਚ।
ਲਓ ਭਾਜੀ, ਫੋਨ ਤੇ ਖੁੱਲ ਗਿਆ ਵਾ। ਹੁਣ ਮੈਂ ਇਦਾਂ ਕਰਦਾ, ਉਦਾਂ ਮੈਂ ਵੀ ਇੱਕ ਵਾਰੀ ਵੇਖੂੰਗਾ ਸਾਰਾ।
ਠੀਕ ਹੈ।
ਜੇ ਮੈਨੂੰ ਕੁਝ ਮਿਲੇਗਾ ਨਾ ਇਹਦੇ ਵਿੱਚੋਂ, ਤੇ ਜਿਹੜਾ ਲੋਕ ਐਪ ਲੋਕ ਭਾਜੀ ਕੋਈ ਕਹਿਣ ਡੇ ਸੀ, ਬਲਜੀਤ ਭਾਜੀ ਕਹਿੰਦੇ ਵੀ ਉਹਦੇ ਵਿੱਚ ਹੋ ਸਕਦਾ ਵੀ ਉਹਨੇ ਰੱਖੀਆਂ ਹੋਣ, ਕਿਉਂਕਿ ਉਹ ਪਾਸਵਰਡ ਉਹਦਾ ਵਾ।
ਠੀਕ ਹੈ।
ਤੇ ਮੈਂ ਇਦਾਂ ਕਰੂੰਗਾ ਵੀ ਉਹਨਾਂ ਕੋਲ ਫੋਨ ਲੈ ਕੇ ਜਾਣਾ ਸ਼ਾਮੀ, ਤੇ ਫਿਰ ਵੇਖਾਂਗੇ ਵੀ ਕੀ ਮਿਲਦਾ ਕੀ ਨਹੀਂ, ਤੇ ਜਿਹੜੇ ਸਬੂਤ ਸਾਰੇ ਹੈਗੇ ਆ ਉਹ ਇਹ ਫੋਨ ਦੇ ਵਿੱਚੋਂ ਕਿਸੇ ਹੋਰ ਫੋਨ 'ਚ ਪਾ ਲਾਂਗੇ, ਹਨਾ?
ਠੀਕ ਹੈ।
ਚਲੋ ਵੀ ਸ਼ੁਕਰ ਕਰੋ ਰੱਬ ਦੀ ਘੜੀ ਮਿਲ ਗਿਆ।
ਨਹੀਂ, ਬੜਾ ਵਧੀਆ ਹੋ ਗਿਆ ਤੇ ਤੁਹਾਡੀ ਹਿੰਮਤ ਆ ਭਾਜੀ ਜਿਹੜਾ ਤੁਸੀਂ ਕੰਮ ਕਰਤਾ।
ਉਹ ਨਹੀਂ ਨਹੀਂ, ਸਾਡੀ ਕਾਹਦੀ ਹਿੰਮਤ ਹੈ।
ਬਾਕੀ ਦਲਜੀਤ ਨੇ ਬੜਾ ਸਾਥ ਦਿੱਤਾ ਸਾਡਾ। ਉਹੀ ਅਸੀਂ ਮੈਂ ਤੇ ਮੰਮੀ ਅੱਗੇ ਗੱਲ ਕਰਨ ਡਿਆ, ਮੈਂ ਕਿਹਾ ਨਹੀਂ ਤੇ ਇੰਨਾ ਕੋਈ ਦਿੰਦਾ ਸਾਥ ਕਿਸੇ ਦਾ ਕੰਮ ਹੋਵੇ, ਨਹੀਂ ਤੇ ਲੋਕੀ ਪੈਰ ਪਿੱਛੇ ਕਰ ਲੈਂਦੇ ਆ। ਹੋਰ ਕੀ ਹੈ।
ਦਲਜੀਤ ਦਾ ਵਿਚਾਰੇ।
ਉਦਾਂ ਅਸੀਂ ਨਿਕਲਣ ਦੇ ਸੀ ਘਰੋਂ।
ਅੱਛਾ।
ਤੇ ਆ ਗਏ ਸੀ ਉੱਪਰ ਸਾਰੇ ਜਣੇ।
ਤੇ ਗੱਲਬਾਤ ਨਹੀਂ ਕਰਦੇ ਕੋਈ?
ਨਹੀਂ ਨਹੀਂ, ਗੱਲਬਾਤ ਕੋਈ ਨਹੀਂ।
ਅੱਛਾ, ਇੱਕ ਗੱਲ ਦੱਸੋ ਵੀ ਸੰਦੀਪ ਉਹਨਾਂ ਨਾਲ ਹੀ ਸੀ?
ਨਾਲ ਹੀ ਆ ਗਈ ਸੰਦੀਪ।
ਉਹ ਫਿਰ ਉਹਨਾਂ ਰੱਖੀ ਨਹੀਂ ਸੰਦੀਪ?
ਉਹਨਾਂ ਗੱਲਾਂ ਵੱਧ ਘੱਟ ਕੀਤੀਆਂ ਹੋਣਗੀਆਂ, ਕੋਈ ਨਹੀਂ, ਇਹ ਵੀ ਉਹਨਾਂ ਦਾ ਧੱਪ ਚੜਿਆ ਹੋਣਾ ਪੂਰਾ, ਖਿੱਚਦੇ ਹੋਣਗੇ ਹੁਣ ਆਪਸ ਚ, ਇਹੋ ਹੀ ਆ ਹੁਣ, ਹੋਰ ਕੀ ਆ। ਚਲੋ ਜੇ ਮਾੜੀਆਂ ਕੀਤੀਆਂ ਤੇ ਮਾੜੀਆਂ ਅੱਗੇ ਆਉਂਦੀਆਂ ਵਾ, ਇਹੋ ਹੀ ਆ, ਜਿੱਦਾਂ ਦਾ ਕਰਾਂਗੇ ਉਦਾਂ ਦਾ ਭਰਾਂਗੇ।
ਅੱਜ ਦੀ ਕੁੜੀ ਬਿਠਾ ਲਈ ਉਹਨਾਂ ਨੇ ਘਰ ਬੜੇ ਚਿਰ।
ਨਹੀਂ, ਉਦੋਂ ਦੀ ਜਦੋਂ ਦਾ ਵਿਆਹ ਹੋਇਆ ਉਦੋਂ ਦੀ, ਉਹ ਤੋਂ ਵੀ ਪਹਿਲਾਂ ਦੀ ਕਿਤੇ ਕਹਿਣ ਦੇ ਥੋੜਾ ਚਿਰ ਹੀ ਗਈ ਆ।
ਜੋਬਨ।
ਹਾਂਜੀ।
ਅਸੀਂ ਇਕੱਲਾ ਫੋਨ ਨਹੀਂ ਲੈ ਕੇ ਆਏ।
ਅੱਛਾ।
ਅਸੀਂ ਕੰਮ ਇੱਕ ਹੋਰ ਵੀ ਕਰਕੇ ਆਏ ਆ।
ਕਿਹੜਾ ਭਾਜੀ ਕੰਮ?
ਆ ਸੁਣੋ।
ਲੈ, ਇਹ ਤੇ ਭਾਜੀ ਆਪ ਬਕਣ ਡਿਆ ਸਾਰੀਆਂ ਗੱਲਾਂ। ਇਹ ਤੁਸੀਂ ਕਿੱਦਾਂ ਕਰ ਲਈ ਰਿਕਾਰਡਿੰਗ?
ਉਹ ਕਰ ਲਈ ਨਾ ਮੈਂ ਉੱਥੇ ਬੈਠੇ ਨੇ।
ਅੱਛਾ।
ਆਹ ਤਾਂ ਵਧੀਆ ਕੀਤਾ ਤੂੰ, ਸਿਹਾਰੀ ਮਾਰੀ, ਬਹੁਤ ਵਧੀਆ ਕੀਤਾ ਈ।
ਆ ਭਾਜੀ ਸੱਚੀ ਬੜਾ ਵਧੀਆ ਕੰਮ ਕੀਤਾ ਤੁਸੀਂ।
ਮਾਤਾ ਜੀ, ਮੈਂ ਤੇ ਨਾ ਰਿਕਾਰਡਿੰਗ ਤਾਂ ਲਾਈ ਸੀ ਕਿਤੇ ਉਹੋ ਜਿਹੀ ਗੱਲਬਾਤ ਨਾ ਕੋਈ ਹੋ ਜੇ ਹਨਾ।
ਚੱਲ ਵਧੀਆ ਕੀਤਾ।
ਕੋਈ ਵੱਧ ਘੱਟ ਨਾ ਬੋਲੇ।
ਨਹੀਂ ਨਹੀਂ ਭਾਜੀ, ਆਹ ਸੱਚੀ ਗੱਲ ਬੜੀ ਵਧੀਆ।
ਆਪ ਹੀ ਦੱਸੀ ਗਿਆ ਸਭ ਕੁਝ ਹੀ।
ਵਗ ਪਿਆ ਨਾ ਸਭ ਕੁਝ ਹੀ ਆਪੇ।
ਹਾਂਜੀ।
ਪਤਾ ਉਹਨੂੰ ਸਾਰਾ ਹੀ ਆ।
ਸਿਰਫ ਇਹ ਨਹੀਂ ਇਹ ਨਹੀਂ ਉਹਨੇ ਕਿਹਾ ਕਿ ਮੇਰੀ ਮਾਂ ਨੇ ਮਾਰੀ ਆ। ਬਾਕੀ ਉਹਨੇ ਸਾਰੀਆਂ ਗੱਲਾਂ ਕਰ ਦਿੱਤੀਆਂ ਵਾ।
ਨਹੀਂ, ਆ ਦੂਜਾ ਦੱਸਣ ਡਿਆ ਵੀ ਤੰਗੀ ਦਿੰਦੇ ਰਹੇ ਆ, ਤੇ ਐਦਾਂ ਕਰੋ ਤੁਸੀਂ ਹਾਂ ਵੀ ਮੈਨੂੰ ਭੇਜੋ ਮੇਰੇ ਫੋਨ ਤੇ।
ਕੋਈ ਨਹੀਂ, ਮੈਂ ਭੇਜ
ਆ ਵੀ ਸਬੂਤ ਹੋ ਗਏ, ਲਵਲੀ ਦੀ ਵੀ ਹੋ ਗਈ ਗਵਾਹੀ।
ਲੈ ਤੁਹਾਨੂੰ ਪਾਤੀ।
ਤੇ ਜਿਹੜਾ ਪੋਸਟਮਾਰਟਮ ਦੀ ਰਿਪੋਰਟ ਆਉਣੀ ਆ, ਉਹ ਵੀ ਵਿੱਚ ਰਲਾ ਕੇ ਤੇ ਇਹਨਾਂ ਨੂੰ ਇਕੱਠੇ ਵੇਖਿਓ ਕਿੱਦਾਂ ਬਣਾਉਂਦੇ ਸਾਰਿਆਂ ਨੂੰ।
ਹੋਰ ਹੋਰ ਹੋਰ।
ਪਤਾ ਤਾਂ ਲੱਗੂ ਇੱਕ ਵਾਰੀ ਇਹਨਾਂ ਨੂੰ।
ਪਾਤੀ।
ਵੇਖ ਲਓ, ਰੱਬ ਉਹਦਾ ਵੇ ਨਾਲ ਹੁੰਦਾ ਵਾ। ਚੰਗਾ ਕੰਮ ਕਰੀਏ ਨਾ ਤੇ ਰੱਬ ਹਮੇਸ਼ਾ ਸਾਥ ਦਿੰਦਾ। ਇਹਨਾਂ ਹੁਣ ਮਾੜੀਆਂ ਕੀਤੀਆਂ ਵਾ ਨਾ, ਤੇ ਵੇਖਿਓ ਕਿੱਦਾਂ ਇਹਨਾਂ ਦਾ ਘੇਰਾ ਘੱਤਦੇ ਹੁਣ।
ਚਲੋ ਠੀਕ ਹੈ ਫਿਰ ਜੋਬਨ, ਤੁਸੀਂ ਬੈਠੋ, ਅਸੀਂ
ਉਹ ਨਹੀਂ ਭਾਜੀ, ਬੈਠੋ ਕਿੱਦਾਂ?
ਰੋਟੀ ਖਾ
ਬੈਠੋ, ਪ੍ਰਸ਼ਾਦਾ ਛਕ ਕੇ ਜਾਣਾ ਵਾ।
ਮਾਤਾ ਜੀ, ਪ੍ਰਸ਼ਾਦਾ ਹੁਣ ਘਰ ਜਾ ਕੇ ਖਾਵਾਂਗੇ।
ਨਹੀਂ ਪੁੱਤ।
ਬਹਿ ਜਾਓ 2 ਮਿੰਟ ਯਾਰ, ਕੁਛ ਨਹੀਂ ਹੁੰਦਾ ਹੈ।
ਉਹ ਨਿਆਣੇ ਉਡੀਕਦੇ ਹੋਣੇ ਘਰ ਯਾਰ, ਤੇ ਜਾ ਲੈਣ ਦੋ।
ਮੈਂ ਸੋਚਣ ਡਿਆ ਵੀ ਮੈਂ ਦਲਜੀਤ ਨੂੰ ਫੋਨ ਕਰਕੇ ਦੱਸਦਾ ਮਾੜਾ ਜਿਹਾ।
ਆਹੋ, ਦੱਸ ਦੋ।
ਕਿ ਠੀਕ ਠਾਕ ਹੀ ਰਿਹਾ ਸਭ ਕੁਝ, ਤੇ ਕੋਈ ਨਹੀਂ, ਬਹਿ ਕੇ ਗੱਲ ਕਰਾਂਗੇ ਉਹਦੇ ਨਾਲ।
ਆਹ, ਉਹਨੂੰ ਸਾਰਾ ਨਾ ਦੱਸਿਓ ਡਿਟੇਲ।
ਨਹੀਂ ਨਹੀਂ ਨਹੀਂ, ਇਹ ਥੋੜੀ ਦੱਸਣਾ ਵੀ ਅਸੀਂ ਰਿਕਾਰਡਿੰਗ ਕੀਤੀ ਜਾਂ ਫੋਨ ਲੈਣ ਤਾਂ। ਅਸੀਂ ਇਹੋ ਕਹਿਣਾ ਵਾ ਵੀ ਚਲੋ ਸਾਡਾ ਕੰਮ ਹੋ ਗਿਆ ਵਾ, ਬਾਕੀ ਦੱਸਾਂਗੇ ਮੌਕਾ ਆਉਣ ਤੇ ਸਾਰੀ ਗੱਲ, ਹਨਾ। ਬਾਕੀ ਇਹ ਆ ਵੀ ਉਹਨੇ ਸਾਥ ਬੜਾ ਦਿੱਤਾ ਵਾ, ਮੈਨੂੰ ਲੱਗਦਾ ਨਹੀਂ ਹੁਣ ਉਹ ਧੋਖਾ ਦਊਗਾ, ਹਨਾ।
ਚਲੋ।
ਮੈਂ ਤਾਂ ਕਹਿਣਾ 2 ਮਿੰਟ ਬਹਿ ਜਾਂਦੇ, ਮੁੜ ਕੇ ਰੋਟੀ ਖਾ ਜਾਂਦੇ।
ਕੋਈ ਗੱਲ ਨਹੀਂ, ਜਾਂ ਨਿਆਣੇ ਉਡੀਕਣ ਡੇ ਘਰ।
ਠੀਕ।
ਘਰ ਜਾ ਕੇ ਖਾਂਦੇ ਆ।
ਚਲੋ ਠੀਕ ਹੈ, ਹੈਂ।
ਹਾਂ, ਚੰਗਾ ਮਾਤਾ ਜੀ।
ਬੜਾ ਭਲਾ।
ਨਹੀਂ, ਭਲਾ ਕਾਹਦਾ ਵਾ ਮਾਤਾ ਜੀ, ਸਾਡਾ ਤੇ ਬੜਾ ਦਿਲ ਖੁਸ਼ ਹੋਇਆ ਈ ਓ ਕਿ ਚਲੋ ਉਦਾਂ ਤੇ ਨਹੀਂ ਅਸੀਂ ਮਦਦ ਕਰ ਸਕੇ ਕੋਈ ਵੀ, ਤੇ ਕੀਤਾ ਤੇ ਅਸੀਂ ਚੰਗੇ ਵਾਸਤੇ ਹੀ, ਹਨਾ।
ਤੁਸੀਂ ਤੇ ਚੰਗੇ ਵਾਸਤੇ ਕੀਤਾ ਸੀ, ਹੁਣ ਤੁਹਾਨੂੰ ਕੀ ਪਤਾ ਸੀ।
ਤੇ ਉਹ ਉਲਟਾ ਹੋ ਗਿਆ ਤੇ ਸਾਡਾ ਬੜਾ ਮਨ ਖੁਸ਼ ਹੋਇਆ ਈ ਓ ਮਾਤਾ ਜੀ ਵੀ ਚਲੋ ਅਸੀਂ ਥੋੜਾ ਬਹੁਤਾ ਯੋਗਦਾਨ ਤੇ ਪਾ ਚੁੱਕੇ ਆ ਨਾ।
ਬਿਲਕੁਲ। ਨਹੀਂ ਨਹੀਂ ਭਾਜੀ, ਬੜਾ ਵਧੀਆ ਹੋ ਗਿਆ ਵਾ। ਹੁਣ ਇਹ ਆ ਵੀ ਨੱਥ ਪੈ ਜੂਗੀ ਉਹਨਾਂ ਨੂੰ।
ਆ ਬਸ ਬਸ।
ਠੀਕ ਹੈ ਭਾਜੀ।
ਚਲੋ ਠੀਕ ਆ।
ਠੀਕ ਹੈ ਭਾਜੀ, ਠੀਕ ਠੀਕ।
ਚੰਗਾ ਮਾਤਾ ਜੀ। ਹਾਂ, ਚੰਗਾ ਜੀ। ਫੋਨ ਕਰ ਲਿਆ।
ਬੋਲਦੇ ਨਹੀਂ।
ਹੂੰ।
ਆ ਤੇ ਵਧੀਆ ਨਹੀਂ ਹੋ ਗਿਆ ਭਾਜੀ ਹੁਣਾਂ ਜਿਹੜੀ ਰਿਕਾਰਡਿੰਗ ਕਰਾ ਲਈ ਹੈ?
ਮੈਂ ਕਹਿੰਦਾ ਵਾਂ ਵੀ ਇੰਨੇ ਨਾਲ ਸਾਡਾ ਕੰਮ ਪੱਕਾ ਹੋ ਜਾਣਾ ਹੁਣ। ਹੁਣ ਕਿਸੇ ਗੱਲ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ ਆ।
ਹੋਰ ਕੀ।
ਹੁਣ ਇਹ ਆ ਵੀ ਇੱਕ ਆਹ ਕੰਮ ਹੋ ਗਿਆ ਫੋਨ ਰੁਪਿੰਦਰ ਦਾ, ਇਹ ਚੋਂ ਵੀ ਸਬੂਤ ਕਢਾਉਣਾ ਸਾਰੇ।
ਬੋਝ ਲੱਥ ਗਿਆ ਸਿਰ ਤੋਂ ਇੰਨਾ।
ਹਾਂ, ਤੇ ਦੂਜਾ ਇਹ ਵੀ ਜਿਹੜੀ ਰਿਕਾਰਡਿੰਗ ਹੋਈ ਲਵਲੀ ਦੀ, ਤੇ ਤੀਜਾ ਹੁਣ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਆਉਣੀ, ਉਹ 'ਚ ਵੀ ਮੈਨੂੰ ਪਤਾ ਕੁਛ ਨਾ ਕੁਛ ਆਉਣਾ ਹੀ ਆਉਣਾ, ਵੇਖ ਲਿਓ।
ਆਹ ਚਲੋ ਕੋਈ ਗੱਲ ਨਹੀਂ।
ਵਧੀਆ ਹੋ ਗਿਆ ਚਲੋ।
ਮੈਂ ਹੁਣ ਇਦਾਂ ਕਰਦਾ, ਤੁਸੀਂ ਬੈਠੋ ਤੇ ਮੈਂ ਭਾਜੀ ਬਲਜੀਤ ਵੱਲੋਂ ਹੋ ਕੇ ਆਉਂਦਾ। ਜੇ ਤੇ ਘਰ ਮਿਲਦੇ ਆ ਤੇ ਠੀਕ ਆ, ਤੇ ਨਹੀਂ ਤੇ ਫਿਰ ਸ਼ਾਮੀ ਫੇਰ ਜਾਊਂਗਾ।
ਆਹੋ।
ਮੇਰਾ ਤਾਂ ਇਹ ਕੰਮ ਕਰਾਵਾਂ ਪਹਿਲਾਂ, ਠੀਕ ਆ? ਤੁਸੀਂ ਬੈਠੋ ਹੁਣ ਇੱਥੇ।
ਚਲੋ ਹੋ ਆਓ।
ਹਾਂ।
ਮੰਮੀ ਵੇਲੋ, ਰੱਬ ਅੱਗੇ ਅਰਦਾਸ ਕੀਤੀ ਵਿਅਰਥ ਥੋੜੀ ਗਈ ਹੈ। ਇੱਥੋਂ ਤੱਕ ਸਾਰਾ ਕੁਝ ਠੀਕ ਹੀ ਹੋਇਆ ਤੇ ਅੱਗੇ ਵੀ ਠੀਕ ਹੀ ਹੋਣਾ ਵਾ।
ਹਾਂ।
ਐਵੇਂ ਤੁਸੀਂ ਫਿਕਰ ਨਾ ਕਰਿਆ ਕਰੋ।
ਚਲੋ ਬਾਬੇ ਨਾਨਕ ਨੇ ਸੁਣੀ ਆ, ਸ਼ੁਕਰ ਕਰ ਰੱਬ ਦੀ ਘੜੀ ਨੂੰ।
ਹੋਰ ਕੀ ਆ।
ਸਬੂਤ ਕੋਈ ਲੱਭਾ ਵਾ ਤੇ ਚਲੋ ਮੇਰੀ ਧੀ ਨੂੰ ਇਨਸਾਫ ਮਿਲੇਗਾ ਹੁਣ।
ਹਾਂਜੀ ਮੰਮੀ ਜੀ, ਇੱਕ ਸਬੂਤ ਝੂਠਾ ਹੋ ਸਕਦਾ ਵਾ, ਜਿਹੜੇ ਬਾਕੀ ਦੋ ਸਾਡੇ ਕੋਲ ਉਹ ਥੋੜੀ ਝੂਠੇ ਹੋ ਸਕਦੇ।
ਨਹੀਂ, ਉਹ ਮੁੰਡਾ ਵੀ ਬਕਿਆ ਨਾ ਆਪੇ ਹੀ। ਚੱਲ ਇੰਨਾ ਵੀ ਉਹਨਾਂ ਨੂੰ ਪਤਾ ਲੱਗ ਜੂਗਾ ਹਨਾ। ਚੱਲ ਇਹ ਵੀ ਮੁੰਡਾ ਵੀ ਬਕਿਆ, ਲਵਲੀ ਵੀ, ਸਾਰਾ ਕੁਛ ਹੀ ਆਪੇ ਮੂੰਹੋਂ ਉਹਨਾਂ ਨੂੰ ਪਤਾ ਲੱਗੇਗਾ ਵੀ ਇਹ ਤਾਂ ਸਭ ਕੁਝ ਦੱਸਣ ਡਿਆ ਵਾ।
ਮੰਮੀ ਜੀ, ਤੁਸੀਂ ਫਿਕਰ ਨਾ ਕਰੋ, ਇਹਨਾਂ ਨੇ ਆਪਣੇ ਮੂੰਹੋਂ ਦੱਸਣਾ ਵਾ।
ਠੀਕ।
ਹਾਂਜੀ ਭੈਣ ਜੀ, ਗਈ ਹਾਂ। ਆਹੋ, ਦਲਜੀਤ ਨੇ ਕਹਿ ਕੇ ਖੜਿਆ ਸੀ, ਪਰ ਤੁਹਾਨੂੰ ਮੈਂ ਕੀ ਦੱਸਾਂ, ਉਹ ਜਨਾਨੀ ਨੇ ਇੰਨੀ ਬੇਇੱਜ਼ਤੀ ਕੀਤੀ ਨਾ ਸਾਡੀ, ਗੱਲ ਹੀ ਨਹੀਂ ਕਰਨ ਵਾਲੀ, ਤੁਹਾਨੂੰ ਮੈਂ ਦੱਸ ਨਹੀਂ ਸਕਦੀ। ਲੈ ਦੱਸ, ਮੈਂ ਤੇ ਪ੍ਰਾਹੁਣੇ ਦੇ ਕਹਿਣ ਤੇ ਚਲ ਗਈ ਵੀ ਉਹ ਕਹਿਣ ਡਿਆ ਵਾ ਵੀ ਕੋਈ ਗੱਲ ਨਹੀਂ, ਚਲ ਜਾਓ, ਮੰਮੀ ਨਾਲ ਗੱਲਬਾਤ ਕਰ ਆਓ। ਇਹ ਤਾਂ ਰਲਿਆ ਸੀ ਮੰਮੀ ਦੇ ਨਾਲ, ਮੰਮੀ ਨੂੰ ਪਹਿਲਾਂ ਸਿਖਾਇਆ ਹੋਣਾ ਵਾ ਵੀ ਮੈਂ ਲੈ ਆਉਂਗਾ ਤੇ ਤੁਸੀਂ ਬੇਇੱਜ਼ਤੀ ਕਰਿਓ। ਕਹਿੰਦੀ ਮੈਂ ਨਹੀਂ ਕੁੜੀ ਰੱਖਣੀ। ਮੈਨੂੰ ਇਹ ਕਹਿੰਦੇ ਸੀ ਨਾ ਬੋਲੀ, ਚੁੱਪ ਕਰਕੇ ਗੱਲ ਸੁਣ ਲਈ ਜੇ ਕੋਈ ਕਰੂਗੀ ਵੀ ਤੇ। ਤੇ ਮੈਂ ਫਿਰ ਕੀ ਕਰਦੀ, ਮੈਂ ਤਾਂ ਫਾਹੇ ਲੱਗੀ ਹਾਂ। ਜੇ ਮੈਨੂੰ ਮਾੜੀ ਜਿਹੀ ਖੁੱਲ੍ਹ ਦੇ ਦਿੰਦੇ ਨਾ ਭੈਣ ਜੀ, ਪਟਾਕੇ ਤਾਂ ਮੈਂ ਚੰਗੇ ਪਾ ਕੇ ਆਉਣੇ ਸੀ। ਹਾਂ, ਨਹੀਂ ਨਹੀਂ, ਅਸੀਂ ਹੋਰ ਵਿਆਹ ਕਰ ਲਾਂਗੇ, ਦਲਜੀਤ ਨੂੰ ਆਂਦੀ ਆ। ਤੇ ਮੈਂ ਕਿਹਾ ਕੋਈ ਗੱਲ ਨਹੀਂ, ਜੇ ਤੈਨੂੰ ਕੁੜੀਆਂ ਲੱਭ ਜਾਣਗੀਆਂ ਨਾ ਤੇ ਮੇਰੀ ਕੁੜੀ ਨੂੰ ਮੁੰਡੇ ਬਥੇਰੇ। ਮੈਂ ਤਾਂ ਫਸ ਗਈ ਆ ਤੁਹਾਡੇ ਘਰ ਰਿਸ਼ਤਾ ਕਰਕੇ। ਆਹੋ, ਦਿੰਦੀ ਸੀ ਧਮਕੀਆਂ, ਕਰ ਲੋ ਤਲਾਕ, ਕੋਰਟ ਵਿੱਚ ਹੀ ਮਿਲਾਂਗੇ। ਮੈਂ ਕਿਹਾ ਚੱਲ ਠੀਕ ਆ, ਉੱਥੇ ਹੀ ਮਿਲਾਂਗੇ ਹੁਣ। ਭੈਣ ਜੀ, ਜਿਹੜਾ ਹਸ਼ਰ ਨਾ ਰੁਪਿੰਦਰ ਦਾ ਹੋਇਆ ਸੀ, ਉਹੀ ਦਲਜੀਤ ਦਾ ਕਰਾਂਗੇ। ਮੇਰੀਆਂ ਅੱਖਾਂ ਵਿੱਚ ਰੜਕਣ ਡਿਆ ਵਾ ਇਹ, ਜਿਹੜੀ ਇਹਨੇ ਮੇਰੀ ਬੇਇੱਜ਼ਤੀ ਕਰਵਾਈ ਆ। ਅੱਜ ਤੱਕ ਕਿਸੇ ਦੀ ਮੈਂ ਓਏ ਨਹੀਂ ਸੁਣੀ। ਤੁਹਾਡਾ ਤਾਂ ਟਾਈਮ ਹੀ ਨਹੀਂ ਲੱਗਣਾ, ਇੱਥੇ ਤਾਂ ਕਈ ਖਿਲਾਰੇ ਖਿਲਰੇ ਆ।
ਦੂਜੀ ਗੱਲ ਇਹ, ਅਸੀਂ ਉੱਥੋਂ ਆਉਣ ਡਏ ਤੇ ਸਾਡੇ ਆਉਂਦੇ ਨੂੰ ਵਿਚੋਲਾ ਤੇ ਵਿਚੋਲਣ ਵੀ ਸਾਡੇ ਘਰ। ਭੈਣ ਜੀ, ਪਤਾ ਨਹੀਂ ਲੱਗਾ ਉਹ ਕਿੱਧਰ ਆਏ ਸੀਗੇ। ਉਹ ਗੇਟੋਂ ਬਾਹਰ ਨਿਕਲਣ ਡਏ ਸੀ, ਅਸੀਂ ਨਾ ਗੇਟ ਦੇ ਅੰਦਰ ਵੜਨ ਡਏ ਹਾਂ। ਲਵਲੀ ਤਾਂ ਕਹਿੰਦਾ ਸੀਗਾ ਵੀ ਕਹਿੰਦੇ ਗਾਂਹ ਕਿਤੇ ਕੰਮ ਜਾਣਾ ਸੀ ਤਾਂ ਅਸੀਂ ਕਿਹਾ ਮਿਲ ਜਾਂਦੇ ਆ, ਪਰ ਐਡੀਆਂ ਵੀ ਕੀ ਬਾਵਾਂ ਆਕੜੀਆਂ ਸੀ ਮਿਲਣ ਖਣੋ। ਕੋਈ ਗੱਲ ਨਹੀਂ, ਲਵਲੀ ਨੂੰ ਪੁੱਛੂੰਗੀ ਬਹਿ ਕੇ ਕਿਤੇ ਵੀ ਹੋਰ ਤਾਂ ਨਹੀਂ ਕੋਈ ਗੱਲ ਕਰਦੇ। ਚੰਗਾ ਭੈਣ ਜੀ, ਸਤਿ ਸ੍ਰੀ ਅਕਾਲ।
ਰਮਨ, ਕਿਹਦਾ ਫੋਨ ਆਉਣ ਡਿਆ ਸੀ?
ਫੋਨ ਕਿਹਦਾ ਸੀ? ਭੈਣ ਜੀ ਦਾ ਸੀ।
ਕੀ ਕਹਿੰਦੀ ਆ?
ਉਹਨਾਂ ਕੀ ਕਹਿਣਾ ਵਾ, ਮੈਂ ਹੀ ਦੱਸਣ ਡਈ ਹਾਂ ਜਿਹੜੀ ਅੱਜ ਬੇਇੱਜ਼ਤੀ ਕਰਵਾ ਕੇ ਆਏ ਆ।
ਰਮਨ, ਉਹਨੇ ਤੇ ਬੋਲਣ ਲੱਗੀ ਨੇ ਵੇਖਿਆ ਕੱਖ ਨਹੀਂ, ਸਾਡੇ ਤੇ ਪੱਲੇ ਕੱਖ ਨਹੀਂ ਰਹਿਣ ਤਾਂ ਉਹਨੇ।
ਨਹੀਂ, ਇੰਨੀ ਸ਼ਰਮ ਤੇ ਕਰਦੀ ਵੀ ਕੁੜੀ ਨੂੰ ਨਾਲ ਲੈ ਕੇ ਆਏ ਆ ਛੱਡਣ ਵਾਸਤੇ, ਮੈਂ ਹੁਣੀ ਜ਼ਬਾਨ ਅੰਦਰ ਰੱਖਾਂ।
ਓਏ, ਉਹਦਾ ਤੇ ਕਸੂਰ ਘੱਟ ਵਾ, ਆੜਾ ਝੁੱਡੂ ਨਾਲ ਖੜਿਆ ਸੀ, ਉੱਥੇ ਬੋਲਿਆ ਹੀ ਨਹੀਂ ਇਹ।
ਕਸੂਰ ਹੀ ਸਾਰਾ ਇਹਦਾ ਵਾ, ਇਹਨੇ ਬੇਇੱਜ਼ਤੀ ਕਰਾਉਣ ਨੂੰ ਖੜਿਆ ਸੀ। ਕੋਈ ਗੱਲ ਨਹੀਂ, ਇਹਨੇ ਮੇਰੀ ਬੇਇੱਜ਼ਤੀ ਕਰਵਾਈ ਆ ਨਾ, ਇਹਦੇ ਹੱਡਾਂ ਚੋਂ ਕੱਢੂੰਗੀ ਹੁਣ। ਵੇਖੀ ਇਹਦਾ ਬਣਦਾ ਕੀ ਆ।
ਮੇਰੀ ਗੱਲ ਸੁਣ, ਇਹਨੂੰ ਨਾ ਇੱਕ ਵਾਰੀ ਸੱਦੀਏ ਘਰ। ਘਰ ਸੱਦ ਕੇ ਤਾਂ ਫੇਰ ਇਹਦੀ ਬੇਇੱਜ਼ਤੀ ਕਰੀਏ ਪੂਰੀ।
ਕੋਈ ਗੱਲ ਨਹੀਂ, ਇਹਨੇ ਆਉਣਾ ਵਾ, ਇਹ ਆਇਆ ਖੜਾ ਇੱਕ ਦੋ ਦਿਨ ਦੇ ਵਿੱਚ, ਆ ਲੈਣ ਦੋ ਇਹਨੂੰ, ਵੇਖਿਓ ਸਹੀ ਇਹਦਾ ਬਣਦਾ ਕੀ ਆ।
ਇਹਦੀ ਮਾਂ ਦਾ ਵੀ ਚਾਅ ਲਾ ਦਿੰਦੇ ਆ, ਜਿਹੜੀ ਕਹਿੰਦੀ ਨਾ ਕੋਰਟ ਕਚਹਿਰੀਆਂ 'ਚ ਮਿਲਾਂਗੇ।
ਮੈਂ ਤਾਂ ਤੁਹਾਨੂੰ ਕਹਿਣ ਡਈ ਆ, ਆ ਵੀ ਕੋਹੜ ਹੀ ਗਲੋਂ ਲਾਉਣ ਵਾਲੀ ਗੱਲ ਵਾ। ਦਫਾ ਕਰੇ ਭਰਾ, ਇਹਨੂੰ ਦਵੇ ਤਲਾਕ, ਅਸੀਂ ਕੁੜੀ ਹੋਰ ਕਿਤੇ ਵਿਆਹ ਲਾਂਗੇ। ਹੀਰੇ ਵਰਗੀ ਸਾਡੀ ਕੁੜੀ ਆ, ਮਾੜੀ ਮੋਟੀ ਆ? ਚੰਗੇ ਭਲੇ ਆ ਅਸੀਂ, ਇਹਨਾਂ ਦੀਆਂ ਗੱਲਾਂ ਸੁਣ ਡਏ ਆ।
ਉਹਨੇ ਤੇ ਰਮਨ ਸਾਡੇ ਪੈਰ ਨਹੀਂ ਲੱਗਣ ਤੇ ਜਾਂਦਿਆਂ ਕਹਿੰਦੀ ਲੈ ਜਾਓ ਆਪਣੀ ਕੁੜੀ ਨੂੰ।
ਨਹੀਂ, ਮੇਰੀ ਕੁੜੀ ਥੋੜਾ ਆਂਦੀ ਮੈਂ ਇੱਥੇ ਰਹਿਣਾ, ਮੁੰਡਾ ਤੇ ਤੇਰਾ ਆਣ ਆਣ ਕੇ ਇੱਥੇ ਰਹਿੰਦਾ ਸੀਗਾ, ਆਪਣੇ ਘਰ ਜਾਂਦਾ ਹੀ ਨਹੀਂ। ਮੈਂ ਕੀ ਆਂਦੀ? ਜੇ ਕਿਤੇ ਮੈਂ ਕਹਿ ਦਿੰਦੀ ਵੀ ਜਾ ਪੁੱਤ ਆਪਣੇ ਪਿੰਡ ਚਲ ਜਾ, ਇਸੇ ਜ਼ਬਾਨ ਨਾਲ ਕਹਿਣਾ ਸੀ ਤੈਨੂੰ ਜਵਾਈ ਰੱਖਣਾ ਨਹੀਂ ਆਉਂਦਾ।
ਉਹ ਬੜੀਆਂ ਗੱਲਾਂ ਵੇਖਣੀਆਂ ਪੈਂਦੀਆਂ। ਤੂੰ ਵੀ ਤਾਂ ਇੱਥੇ 2 ਸਾਲ ਬਿਠਾਤਾ, ਤੈਨੂੰ ਮੈਂ ਕਿਹਾ ਸੀ ਨਾ ਇਹਨੂੰ ਜਾਣ ਦੇ ਉੱਥੇ।
ਤੇ ਮੈਂ ਕੀ ਕਿਹਾ ਸੀ ਵੀ ਰੱਖਣਾ ਹੀ ਰੱਖਣਾ ਘਰ? ਤੁਸੀਂ ਕਹਿ ਦਿੰਦੇ ਵੀ ਪੁੱਤ ਜਾ ਆਪਣੇ ਘਰ ਨੂੰ। ਹੁਣ ਕਸੂਰ ਮੇਰਾ ਕੱਢਣ ਡਏ ਜੇ।
ਉਦੋਂ ਤੂੰ ਮੇਰੀ ਪੇਸ਼ ਨਹੀਂ ਸੀ ਜਾਣ ਦਿੰਦੀ।
ਕੀ ਨਹੀਂ ਤੁਹਾਡੀ ਮੈਂ ਪੇਸ਼ ਜਾਣ ਦਿੰਦੀ? ਹੱਦ ਹੋ ਗਈ ਤੁਹਾਡੇ ਵਾਲੀ।
ਉਹ ਤੇ ਭਾਜੀ ਚੰਗਾ ਹੋ ਗਿਆ ਤੁਸੀਂ ਟਾਈਮ ਸਿਰ ਫੋਨ ਕਰਤਾ, ਜੇ ਕਿਤੇ ਤੁਸੀਂ ਫੋਨ ਨਾ ਨਾ ਕਰਦੇ, ਤੇ ਸਾਨੂੰ ਪਤਾ ਹੀ ਨਹੀਂ ਸੀ ਲੱਗਣਾ।
ਅੱਛਾ, ਉਹ ਨਿਕਲ ਗਏ ਤੇ ਉਹਨਾਂ ਜਾਣ ਤੋਂ ਪਹਿਲਾਂ?
ਨਹੀਂ ਨਹੀਂ, ਉਹ ਜਦੋਂ ਗੇਟ ਤੇ ਆ ਗਏ ਸੀ ਨਾ, ਉਦੋਂ ਕਹਿੰਦਾ ਵੀ ਆਏ ਆ ਉਹਦੇ ਸੱਸ ਸਹੁਰਾ ਤੇ ਨਾਲ ਹੀ ਕੁੜੀ ਆ।
ਅੱਛਾ,
ਤੇ ਫਿਰ ਕਿੱਦਾਂ ਤੁਹਾਡੇ ਘਰ ਕੀ ਗੱਲਬਾਤ ਹੋਈ ਸੀ?
ਗੱਲਬਾਤ ਕੀ ਹੋਣੀ ਸੀ? ਮੈਂ ਜਿਹੜੇ ਕੰਮ ਨੂੰ ਸੱਦਿਆ ਸੀ, ਮੇਰਾ ਕੰਮ ਤੇ ਹੋ ਗਿਆ।
ਚਲੋ
ਚੰਗੀ ਬੇਇੱਜ਼ਤੀ ਕਰਕੇ ਤੁਰੇ ਆਪਾਂ ਤੇ। ਮੈਂ ਮੰਮੀ ਨੂੰ ਸਮਝਾਤਾ ਸੀ ਸਭ ਕੁਝ, ਮੰਮੀ ਨੇ ਰੱਜ ਕੇ ਬੇਇੱਜ਼ਤੀ ਕੀਤੀ ਉਹਨਾਂ ਦੀ।
ਵੇਖਿਓ ਕਿਤੇ, ਮੈਂ ਕਿਹਾ ਮੁੜ ਕੇ ਸਾਡੇ ਕੰਮ 'ਚ ਤੁਸੀਂ ਆਪਣਾ ਪਰਿਵਾਰ ਨਾ ਖਰਾਬ ਕਰਿਓ।
ਪਰਿਵਾਰ ਜੋਬਨ ਕਾਹਦਾ ਖਰਾਬ ਹੋਣਾ, ਤੈਨੂੰ ਤੇ ਪਤਾ ਹੀ ਆ। 2 ਸਾਲ ਹੋ ਗਏ ਵਿਆਹ ਨੂੰ, ਕੁੜੀ ਉੱਥੋਂ ਟੱਸ ਦੀ ਮੱਸ ਨਹੀਂ ਹੋਈ।
ਨਹੀਂ, ਇਹ ਤੇ ਭਾਜੀ ਸਾਨੂੰ ਵੀ ਗੱਲ ਪਤਾ।
ਉਹ ਪਿੰਡ ਨਹੀਂ ਆਈ। ਇਹ ਤੇ ਤੁਹਾਨੂੰ ਵੀ ਪਤਾ ਵਾ।
ਹੁਣ ਆਹ ਰੁਪਿੰਦਰ ਦੇ ਵਿਆਹ ਨੂੰ 6 ਮਹੀਨੇ ਹੋ ਗਏ ਸੀ। ਇੱਕ ਵਾਰੀ, ਇੱਕ ਦੋ ਵਾਰੀ ਮੈਨੂੰ ਲੱਗਦਾ ਮਸਾਂ ਤੁਹਾਡੇ ਨਾਲ ਗਏ ਹੋਣੇ ਕਿਤੇ, ਨਹੀਂ ਤੇ ਕੁੜੀ ਦੱਸਦੀ ਰਹੀ, ਕਹਿੰਦੇ ਉੱਥੇ ਹੀ ਪੱਕਾ ਡੇਰਾ।
ਕਿਤੇ ਗਈ ਆ, ਉਹ ਵੀ ਕੱਪੜੇ ਲੈਣੀ ਬਸ। ਇਹ ਨਹੀਂ ਵੀ ਰਹਿਣ ਗਈ ਆ ਜਾਂ ਮਾਂ ਦੀ ਸੇਵਾ ਕਰਨ ਗਈ ਆ।
ਮੰਮੀ ਨੂੰ ਨਾ ਵਿਆਹ ਦਾ ਕੋਈ ਸੁੱਖ ਨਹੀਂ ਹੋਇਆ। ਇਹਦਾ ਕੀ ਫਾਇਦਾ ਦੱਸੋ?
ਨਹੀਂ, ਬੜਾ ਔਖਾ, ਬੜਾ ਔਖਾ ਕੰਮ ਹੋ ਜਾਂਦਾ ਵਾ। ਬਾਕੀ ਇਹ ਆ ਵੀ ਸਾਨੂੰ ਸਬੂਤ ਮਿਲੇ ਆ ਇੱਕ ਦੋ।
ਹਾਂਜੀ ਹਾਂਜੀ।
ਤੇ ਗੱਲ ਵੀ ਮੈਂ ਕਿਸੇ ਨਾਲ ਕੀਤੀ ਆ।
ਇਹ ਵੀ ਤੁਹਾਡੇ ਕੰਮ ਆ ਜਾਣਗੇ।
ਹਾਂ, ਨਹੀਂ ਨਹੀਂ, ਕੰਮ ਤੇ ਆਉਣਗੇ। ਬਾਕੀ ਹੁਣ ਇਹ ਆ ਵੀ ਜਿੱਥੇ ਫਿਰ ਵੀ ਲੋੜ ਹੋਈ ਤਾਂ ਤੁਹਾਨੂੰ ਖੇਚਲ ਅਸੀਂ ਫੇਰ ਦੇਣੀ ਆ।
ਜਦੋਂ ਮਰਜ਼ੀ ਫੋਨ ਕਰਨਾ, ਠੀਕ ਹੈ ਨਾ? ਜਿੱਦਾਂ ਆਹ ਕੰਮ ਹੋਇਆ ਨਾ, ਸਾਰੇ ਕੰਮ ਕਰਾਂਗੇ ਆਪਾਂ।
ਨਹੀਂ, ਉਦਾਂ ਮੰਮੀ ਹੁਣੇ ਵੀ ਕਹਿਣ ਡੇ ਸੀ, ਸਾਰੇ ਜਣੇ ਬੜੀ ਤੁਹਾਡੀ ਸ਼ੋਭਾ ਕਰਨ ਡੇ ਸੀ, ਕਹਿੰਦੇ ਵੀ ਯਾਰ ਬੜਾ ਸਾਥ ਦਿੱਤਾ ਮੁੰਡੇ ਨੇ।
ਉਹ ਨਹੀਂ, ਸੋਭਾ ਕਾਹਦੀ ਕਰਨੀ ਹੈ?
ਇਹ ਆ ਨਹੀਂ ਨਹੀਂ, ਫਿਰ ਵੀ ਯਾਰ ਜਿਹੜੀ ਗੱਲ ਹੈਗੀ ਆ, ਇਹ ਆ ਵੀ ਹੁਣ ਅਸੀਂ ਨਾ ਭੋਗ ਉਡੀਕਣ ਡੇ ਆ।
ਸੱਚਾਈ ਦਾ ਸਾਥ ਦੇਣਾ ਚਾਹੀਦਾ ਬਸ। ਅੱਛਾ।
ਭੋਗ ਤੋਂ ਬਾਅਦ ਜਦੋਂ ਪੋਸਟਮਾਰਟਮ ਦੀ ਰਿਪੋਰਟ ਆ ਗਈ ਨਾ, ਅਸੀਂ ਕੇਸ ਫਾਈਲ ਕਰ ਦੇਣਾ ਇਹਦੇ ਵਿਰੁੱਧ 'ਚ।
ਨਹੀਂ, ਵਧੀਆ ਵਧੀਆ।
ਠੀਕ ਆ, ਤੇ ਇਹ ਆ ਵੀ ਉਸ ਤੋਂ ਬਾਅਦ ਅਸੀਂ ਜਿਹੜਾ ਵਾ ਉਹ ਫਿਰ ਹਟਣਾ ਨਹੀਂ ਪਿੱਛੇ।
ਬਾਕੀ ਤੇ ਫਿਰ ਪੁਲਿਸ ਨੇ ਕੰਮ ਕਰਨਾ।
ਨਹੀਂ ਨਹੀਂ, ਉਹ ਸਾਰਾ ਫਿਰ ਕੰਮ ਪੁਲਿਸ ਦਾ, ਅਸੀਂ ਸਬੂਤ ਦੇਣੇ ਆ।
ਜਿਹੜਾ ਪੁਲਿਸ ਦਾ ਵੀ ਕੰਮ ਹੈਗਾ ਨਾ, ਪੈਸੇ ਧੇਲੇ ਲੋੜ ਵਾ ਜਾਂ ਕਿਤੇ ਵੀ ਵੱਡੇ ਅਫਸਰ ਨਾਲ ਕਿਸੇ ਨਾਲ ਗੱਲਬਾਤ ਕਰਨੀ, ਬੰਦੇ ਆਪਣੇ ਹੈਗੇ ਆ, ਹਰੇਕ ਥਾਂ ਵਾਕਫੀ ਹੈਗੀ ਆ ਆਪਣੀ।
ਹੂੰ ਹੂੰ। ਠੀਕ।
ਇਹ ਨਹੀਂ ਸੋਚਣਾ ਮੈਂ ਇਕੱਲਾ ਵਾਂ, ਮੈਂ ਤੇਰੇ ਨਾਲ ਆ, ਠੀਕ ਹੈ ਨਾ?
ਨਹੀਂ ਨਹੀਂ, ਬੜਾ ਭਾਜੀ ਤੁਸੀਂ ਸਾਥ ਬੜਾ ਦਿੱਤਾ ਵਾ। ਗਾਂਹ ਵੀ ਜਿੱਥੇ ਮੈਨੂੰ ਲੋੜ ਹੋਈ ਨਾ ਤੇ ਤੁਹਾਨੂੰ ਹੀ ਦੱਸਣਾ, ਮੈਂ ਹੋਰ ਕਿਹਨੂੰ ਦੱਸਣਾ?
ਜਦੋਂ ਮਰਜ਼ੀ ਫੋਨ ਕਰ ਦਿਓ, ਠੀਕ ਹੈ ਨਾ?
ਤੇ ਇਹ ਆ ਵੀ ਹੁਣ ਜਦੋਂ ਕੇਸ ਲੱਗਣਾ ਨਾ ਤੇ ਫਿਰ ਉਦੋਂ ਤੁਹਾਨੂੰ ਦੱਸਾਂਗੇ ਫਿਰ ਥੋੜਾ ਬਹੁਤਾ ਚਲੋ ਸਾਥ।
ਕੋਈ ਗੱਲ ਨਹੀਂ, ਫੋਨ ਕਰ ਦਿਓ ਮੈਨੂੰ, ਠੀਕ ਹੈ?
ਤੇ ਇਹ ਹੁਣ ਇਦਾਂ ਵਾ ਵੀ ਹੁਣ ਅਸੀਂ ਭੋਗ ਤੇ ਮਿਲਾਂਗੇ।
ਕੋਈ ਗੱਲ ਨਹੀਂ, ਆ ਜਾਓ।
ਭੋਗ ਤੇ ਮੰਮੀ ਵੀ ਸੋਚਣ ਡੇ ਸੀ, ਕਹਿੰਦੇ ਕਿੱਦਾਂ ਕਰੀਏ, ਮੈਂ ਕਿਹਾ ਜਾਣਾ ਹੀ ਜਾਣਾ ਵਾ।
ਨਹੀਂ ਨਹੀਂ, ਆਉਣਾ ਵਾ, ਆਉਣਾ ਹੈਗਾ ਵਾ, ਇਹਨਾਂ ਨੂੰ ਸ਼ੱਕ ਨਹੀਂ ਹੋਣ ਦੇਣਾ ਅਸੀਂ ਕੀ ਕਰਦੇ ਆ।
ਨਾਲੇ ਸਾਡੀ ਕੁੜੀ ਦੇ ਜਿਹੜੇ ਅਖੀਰਲੇ ਹਨਾ ਜਿਹੜੇ ਕੰਮ ਕਰਨ ਵਾਲੇ ਉਹ ਕਰਨਾ।
ਨਹੀਂ, ਉਹ ਜਿਹੜੇ ਕੰਮ ਬੰਦੇ ਉਹਦੇ ਕਰਨੇ ਪੈਣੇ ਆਪਾਂ ਨੂੰ ਹਨਾ। ਜੋ ਹੋਣਾ ਉਹ ਤੇ ਹੋ ਗਿਆ।
ਠੀਕ ਹੈ ਭਾਜੀ ਫਿਰ।
ਹੁਣ ਮੈਂ ਤਾਂ ਕਹਿੰਦਾ ਚੱਲੀਏ ਇੱਥੋਂ।
ਹਾਂ, ਠੀਕ ਹੈ ਭਾਜੀ।
ਕਿ ਕਿਸੇ ਨੇ ਵੇਖ ਲਿਆ ਨਾ।
ਨਹੀਂ ਨਹੀਂ, ਫਿਰ ਖਰਾਬ ਹੋਊਗਾ ਕੰਮ।
ਫਿਰ ਕਹਿਣਾ ਉਹਨਾਂ ਨੇ।
ਹੋਰ ਕੀ, ਆਜੋ।